ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ Sri Anandpur Sahib. ਅੱਜ ਦੁਰਗਾ ਅਸ਼ਟਮੀ ਦੇ ਪਾਵਨ ਪਵਿੱਤਰ ਮੌਕੇ ਦੇ ਉੱਤੇ ਆਪ ਸਭ ਦੇ ਨਾਲ ਅ, ਇਹ ਖੁਸ਼ੀ ਸਾਂਝੀ ਕਰਨ ਜਾ ਰਹੇ ਹਾਂ ਕਿ ਸਾਡੇ ਇਲਾਕੇ ਦੀਆਂ ਦੋ ਪ੍ਰਮੁੱਖ ਸੜਕਾਂ, ਅ, ਜੋ ਇੱਕ ਤਾਂ ਸਾਡੇ ਇਲਾਕੇ ਦੇ ਜਿਹੜੇ ਪ੍ਰਮੁੱਖ ਧਾਰਮਿਕ ਸਥਾਨ ਹੈ ਉਹਨਾਂ ਨੂੰ ਵੀ ਜੋੜਦੀਆਂ ਨੇ ਤੇ ਕਈ ਪਿੰਡ ਜਿਹੜੇ ਹੈ ਉਹਨਾਂ ਨੂੰ ਜੋੜਨ ਵਾਲੀਆਂ ਸੜਕਾਂ, ਜਿਨ੍ਹਾਂ ਦੀ ਹਾਲਤ ਇਸ ਵਕਤ ਕਾਫੀ ਖਸਤਾ ਸੀ, ਇੱਕ ਤਾਂ ਨਵੀਆਂ ਬਣਨ ਜਾ ਰਹੀਆਂ, ਇੱਕ ਉਹ ਚੌੜੀਆਂ ਹੋ ਰਹੀਆਂ, ਦਸ ਫੁੱਟ ਤੋਂ ਅਠਾਰਾਂ ਫੁੱਟ ਹੋ ਰਹੇ। ਅ, ਮੇਰੇ ਅ, ਲੰਬੇ ਸਮੇਂ ਤੋਂ ਅਸੀਂ ਇਸ ਅ, ਇਸ ਪ੍ਰਯਾਸ ਸੀਗੇ ਕਿ ਇਹਨਾਂ ਸੜਕਾਂ ਨੂੰ ਜਿਹੜਾ ਹੈ ਚੌੜਾ ਕੀਤਾ ਜਾਵੇ ਤੇ ਦੋਨੋਂ ਜਿਹੜੀਆਂ ਸੜਕਾਂ ਇਹ ਅ, ਜਿਹੜਾ ਹੁਣ ਇਹਦਾ ਟੈਂਡਰ ਲੱਗ ਗਿਆ ਤੇ ਟੈਂਡਰ ਅੱਠ ਅਕਤੂਬਰ ਨੂੰ ਖੁੱਲਣਗੇ। ਇਹ ਦੋਨੋਂ ਸੜਕਾਂ ਹਨ, ਇੱਕ ਸਾਡੀ ਜਿਹੜੇ ਪ੍ਰ- ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ, ਜਿੱਥੇ ਮੇਰੀ ਵੀ ਨਿੱਜੀ ਆਸਥਾ ਹੈ, ਸਾਡੇ ਜਲਫਾ ਮਾਤਾ ਮੰਦਿਰ ਤੋਂ ਲੈ ਕੇ ਅ, ਹੰਬੇਵਾਲ, ਨਿੱਕੂ ਨੰਗਲ, ਡੁਕਲੀ, ਮੇਘਪੁਰ, ਮਾਨਕਪੁਰ ਤੋਂ ਲੈ ਕੇ ਮੇਨ ਰੋਡ ਤੱਕ, ਅ, ਜਿਹੜੀ ਸਾਡੀ ਅ, ਨੰਗਲ ਅਨੰਦਪੁਰ ਸਾਹਿਬ ਮੇਨ ਰੋਡ ਹੈ, ਇਹ ਕਈ ਪਿੰਡਾਂ ਨੂੰ ਜੋੜਦੀ ਹੈ ਤੇ ਸੜਕ ਜਿਹੜੀ ਹੈ ਇੱਕ ਤਰੀਕੇ ਨਾਲ ਹੁਣ ਇਹ ਬਾਈਪਾਸ ਦਾ ਕੰਮ ਕਰੂਗੀ, ਜਿਹਨੀ ਨੰਗਲ ਦੇ ਉੱਪਰਲਾ ਜਿਹੜਾ ਇਲਾਕਾ ਹੈ, ਅ, ਕਿਲਨ ਏਰੀਆ ਜਾਂ ਸਾਰੇ, ਉਹਨਾਂ ਨੂੰ ਜਿਹੜਾ ਹੈ ਬਹੁਤ ਮੌਜ ਹੋਊਗੀ। ਜਿਹੜੇ ਸਾਡੇ ਬੱਚੇ ਜਿਹੜੇ ਆ ਪੜ੍ਹਨ ਜਾਂ ਬਜ਼ੁਰਗ, ਉਹ ਇਸ ਰਸਤੇ ਦੇ ਰਾਹੀਂ ਹੁਣ ਜਦੋਂ ਚੌੜੀ ਹੋ ਜਾਊਗੀ ਸੜਕ ਤੇ ਸ਼ਾਨਦਾਰ ਬਣ ਜਾਊਗੀ, ਯੂਜ਼ ਕਰ ਸਕਦੇ ਨੇ ਤੇ ਇੱਕ ਤਰੀਕੇ ਨਾਲ ਇੱਕ ਆਊਟਰ ਬਾਈਪਾਸ ਬਣੂਗਾ। ਏਦਾਂ ਹੀ ਜਿਹੜੇ ਸਾਡਾ ਦੂਜਾ ਪ੍ਰਮੁੱਖ ਨੰਗਲ ਸ਼ਹਿਰ ਦਾ ਦੂਜਾ ਪ੍ਰਮੁੱਖ ਧਾਰਮਿਕ ਸਥਾਨ ਹੈ ਗੁਰਦੁਆਰਾ ਸ਼੍ਰੀ ਭਬੌਰ ਸਾਹਿਬ, ਜਿੱਥੇ ਦਸਮ ਪਾਤਸ਼ਾਹ ਅ, ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅ, ਚੌਪਈ ਸਾਹਿਬ ਦੀ ਰਚਨਾ ਕੀਤੀ ਸੀ। ਬਾਸ ਭਬੌਰ ਤੋਂ ਲੈ ਕੇ ਸਵ- ਅ, ਸਵਾਮੀਪੁਰ ਖੇੜਾ ਬਾਗ ਤੱਕ ਜਿਹੜੀ ਹੈ, ਐਨ ਅਖੀਰ ਤੱਕ ਜਿਹੜੀ ਇਹ ਸੜਕ ਹੈ, ਇਹ ਵੀ ਇਸ ਵਕਤ ਕਾਫੀ ਬੁਰੀ ਹਾਲਤ ਹੈ, ਖਸਤਾ ਹਾਲਤ ਹੈ। ਅ, ਇਹ ਬਿਲਕੁਲ ਨਵੀਂ ਵੀ ਬਣ ਰਹੀ ਹੈ ਤੇ ਅਠਾਰਾਂ ਫੁੱਟ ਹੋ ਰਹੀ ਹੈ। ਇਹ ਸਾਡੇ ਇਲਾਕੇ ਦਾ, ਪੰਜਾਬ ਦਾ ਸਭ ਤੋਂ ਸੋਹਣਾ ਏਰੀਆ ਹੈ ਸਵਾਮੀਪੁਰ, ਖੇੜਾ ਬਾਗ, ਪੀਂਗਵੜੀ, ਖਿੰਗੜੀ, ਇੰਨਾ ਸੋਹਣਾ ਇਲਾਕਾ ਹੈ। ਅ, ਇਹ ਜਿੱਥੇ ਜਦੋਂ ਇੱਥੇ ਸੜਕ ਚੌੜੀ ਹੋਊਗੀ ਤਾਂ ਇੱਥੇ ਟੂਰਿਜ਼ਮ ਵੀ ਬਹੁਤ ਫੈਲੂਗਾ। ਜਿਹੜਾ ਸਾਡਾ ਇੱਥੇ ਇੱਕ ਟੈਂਟ ਸਿਟੀ ਬਣਾਉਣ ਦਾ ਸੁਪਨਾ ਹੈ, ਉਸ ਨੂੰ ਵੀ ਜਿਹੜਾ ਹੈ ਹੋਰ ਇੱਥੇ ਇਨਵੈਸਟਰਸ ਆਉਣਗੇ ਤੇ ਇਸ ਏਰੀਆ ਦੀ ਡਿਵੈਲਪਮੈਂਟ ਹੋ ਸਕਦੀ ਹੈ। ਇਹਨਾਂ ਦੋਨੋਂ ਸੜਕਾਂ ਦੇ ਨਾਲ ਇਹ ਪਿੰਡ ਜੋ ਨੰਗਲ ਦੀ ਗੋਦ 'ਚ ਵਸੇ ਹੋਏ ਪਿੰਡ ਨੇ, ਪਰ ਹੁਣ ਤੱਕ ਅਣਦੇਖੇ ਸੀ, ਅਣਗੌਲੇ ਸੀਗੇ, ਇਹਨਾਂ ਪਿੰਡਾਂ ਦੇ ਵਿੱਚ ਵਿਕਾਸ ਦੀ ਲਹਿਰ ਵਿੱਚ ਇਹ ਜਿਹੜੀ ਤੇਜ਼ ਹੋਊਗੀ, ਨਵੇਂ ਦੁਕਾਨਾਂ, ਨਵੇਂ ਸ਼ੋਰੂਮ, ਇੰਡਸਟਰੀ ਦੇ ਵੀ ਚਾਂਸਸ ਵੱਧਦੇ ਨੇ। ਤਾਂ ਮੈਂ ਅਹ, ਇਹ ਸਾਰੇ ਪਿੰਡਾਂ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਨੰਗਲ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਇੱਕ ਅਪਡੇਟ, ਜਿਹੜੀ ਸਾਡੀ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸੜਕ ਹੈ, ਪਿਛਲੇ ਅਹ, ਇਹ ਸੜਕ ਜਿਹੜੀ ਹੈ ਅਹ, ਬਰਸਾਤਾਂ 'ਚ ਇੱਕਦਮ ਹੀ ਬਹੁਤ ਬੁਰੀ ਤਰ੍ਹਾਂ, ਜਿਹਨੂੰ ਕਹਿੰਦੇ ਪੂਰੀ ਤਰ੍ਹਾਂ ਖੁੱਲ੍ਹ ਗਈ ਤੇ ਇੰਨੀ ਖਸਤਾ ਹਾਲਤ ਹੋ ਗਈ, ਕਿਤੇ ਕਿਤੇ ਤਾਂ ਜਾਣੀ ਬਿਲਕੁਲ ਨਾ ਤੁਸੀਂ ਚੱਲ ਹੀ ਨਹੀਂ ਸਕਦੇ। ਅਹ, ਪਹਿਲੀ ਗੱਲ ਤਾਂ ਮੈਂ ਆਪ ਸਭ ਦਾ ਧੰਨਵਾਦ ਦਿੰਦਾ ਕਿ ਸਾਰੇ ਸਾਡੇ ਜਿਹੜੇ ਯੂਥ ਕਲੱਬ ਦੇ ਸਾਥੀ, ਨੌਜਵਾਨ ਵੀਰੀ ਨੇ ਬਹੁਤ ਇੱਜ਼ਤ ਰੱਖੀ। ਅਹ, ਪਿਛਲੇ ਡੇਢ ਦੋ ਮਹੀਨੇ ਤੋਂ ਲੜ ਕੇ ਅੜ ਕੇ ਪਹਿਲਾਂ ਟੈਂਡਰ ਲਵਾਇਆ, ਫਿਰ ਗਿਆਰਾਂ ਸਤੰਬਰ ਨੂੰ ਟੈਂਡਰ ਖੁੱਲ੍ਹਿਆ, ਇੱਕੋ ਹੀ ਠੇਕੇਦਾਰ ਆਇਆ ਸੀ। ਫਿਰ ਉਹਦੀ ਅੱਜ ਪੂਰੇ ਇੱਕ ਇੱਕ ਆਫੀਸਰ ਅੱਜ ਜਿਹੜੀ ਉਹਦੀ ਅਪਰੂਵਲ ਫਾਈਨਲ, ਮੈਂ ਥੱਲੇ ਪਹਿਲੇ ਕਮੈਂਟ 'ਚ ਉਹ ਚਿੱਠੀ ਪਾ ਦੂੰਗਾ, ਅ, ਉਹ ਟੈਂਡਰ ਅਲਾਟ ਹੋ ਗਿਆ, ਸਾਰੀ ਅਪਰੂਵਲਾਂ Ministry of Road and Transport Highways ਤੋਂ ਲੈ ਕੇ ਤੇ ਜਿਹੜਾ ਠੇਕੇਦਾਰ ਨੂੰ ਉਹਦੀ ਚਿੱਠੀ ਸੈਂਕਸ਼ਨ ਲੈਟਰ ਜਾ ਚੁੱਕੀ ਹੈ। ਠੇਕੇਦਾਰ ਨਾਲ ਗੱਲ ਵੀ ਹੋ ਗਈ, ਅਗਲੇ ਦੋ ਤਿੰਨ ਦਿਨ ਤੱਕ, ਕਿਉਂਕਿ ਦੁਸ਼ਹਿਰੇ ਕਰਕੇ ਲੇਬਰ ਗਈ ਹੋਈ ਹੈ, ਉਹਨੇ ਪ੍ਰੋਮਿਸ ਕੀਤਾ ਕਿ ਅਗਲੇ ਤਿੰਨ ਚਾਰ ਦਿਨ 'ਚ ਕੰਮ ਸ਼ੁਰੂ ਹੋ ਜਾਊਗਾ।
ਕਿਰਪਾ ਕਰਕੇ ਤਿੰਨ ਚਾਰ ਦਿਨ ਹੋਰ ਬਹੁਤ ਤਕਲੀਫ ਹੈ, ਅ, ਕੱਟ ਲਓ ਤੇ ਤਿੰਨ ਚਾਰ ਦਿਨ 'ਚ ਇਹਦਾ ਮੈਂ ਜਿਹੜਾ ਕੰਮ ਜਿਹੜਾ ਹੈ ਬਿਲਕੁਲ ਸ਼ੁਰੂ ਹੋ ਗਿਆ। ਸਾਰੀ ਜਿਹੜੀ ਹੈ ਲੀਗਲ ਹਰਡਲਸ ਹੈ ਉਹ ਦੂਰ ਹੋ ਗਈਆਂ। ਅ, ਅ, ਜਿਨ੍ਹਾਂ ਜਿਨ੍ਹਾਂ ਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪਿਆ, ਅ, ਮੈਂ ਅ, ਅ, ਮੈਂ- ਬਤੌਰ ਵਿਧਾਇਕ ਮੈਂ ਉਹਨਾਂ ਤੋਂ ਸ਼ਮਾ ਮੰਗਦਾ। ਅ, ਨਾਲ ਹੀ ਜਿਹੜਾ ਸਾਡੇ ਨੰਗਲ ਵਾਲੇ ਪਾਸੇ ਜਿਹੜੇ ਨੰਗਲ ਐਸਡੀਐਮ ਦੇ ਪਿੰਡ ਹੈ ਉਹ ਕਲੀਅਰ ਹੋ ਗਏ। ਅਨੰਦਪੁਰ ਸਾਹਿਬ ਦੇ ਕੁਝ ਪਿੰਡ ਰਹਿੰਦੇ ਫੋਰ ਲੇਨਿੰਗ ਵਾਸਤੇ, ਤਾਂ ਅਗਲੇ ਹਫਤੇ ਅਸੀਂ ਜਿੰਨੇ ਸਾਡੇ ਬੱਤੀ ਪਿੰਡ ਆਉਂਦੇ ਉਹਨਾਂ ਦੇ ਸਰਪੰਚ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਡਿਜ਼ਾਈਨ ਇੱਕ ਵਾਰੀ ਚੈੱਕ ਕਰਾ ਕੇ ਐਕੁਜੀਸ਼ਨ ਦਾ ਕੰਮ ਵੀ ਸ਼ੁਰੂ ਹੋ ਜਾਊਗਾ, ਅ, ਜਿਹੜੀ ਚਾਰ ਮਾਰਗੀ ਹੋਣੀ ਹੈ। ਪਰ ਉਦੋਂ ਤੱਕ ਅ, ਜਿਹੜੀ ਰਾਹਤ ਵਾਲੀ ਗੱਲ ਹੈ ਕਿ ਜਿਹੜੀ ਸੜਕ ਦੀ ਮੁਰੰਮਤ ਦਾ ਕੰਮ ਹੈ ਉਹ ਬਿਲਕੁਲ ਐਨ ਸੜਕ ਜਿਹੜੀ ਹੈ ਅਗਲੇ ਪੰਦਰਾਂ ਵੀਹ ਦਿਨ ਚ ਐਨ ਫਾਈਨ ਹੋ ਜਾਊਗੀ, ਐਨ ਕਿਤੇ ਕੋਈ ਦਿੱਕਤ ਨਹੀਂ ਆਊਗੀ। ਅ, ਆਪ ਸਭ ਦੇ ਸਾਥ ਲਈ ਬਹੁਤ ਬਹੁਤ ਧੰਨਵਾਦ। ਅ, ਇਹ ਸਭ ਕੁਝ ਤੁਹਾਡੇ ਕਰਕੇ ਹੀ ਮੁਮਕਿਨ ਹੋ ਰਿਹਾ ਹੈ। ਸਾਡੇ ਇਲਾਕੇ ਨੂੰ ਚਮਕਾਉਣਾ ਜਿਹੜਾ ਹੈ, ਅ, ਜੋ ਜੋ ਵਾਅਦੇ ਕੀਤੇ ਹੈ, ਅ, ਹਰ ਪਲ ਅ, ਇਹੀ ਬੋਝ ਹੁੰਦਾ ਹੈ ਕਿ ਉਹਨਾਂ ਵਾਅਦਿਆਂ ਦੇ ਵਾਅਦਿਆਂ ਦੇ ਉੱਤੇ ਖਰੇ ਉਤਰ ਸਕੀਏ, ਆਪ ਜੀ ਦੀ ਉਮੀਦਾਂ ਦੇ ਉੱਤੇ ਖਰੇ ਉਤਰ ਸਕੀਏ। ਮੈਂ ਇਹ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਠ ਅਕਤੂਬਰ ਨੂੰ ਇਹਨਾਂ ਦੋਨੋਂ ਸੜਕਾਂ ਦਾ ਜਿਹੜਾ ਟੈਂਡਰ ਖੁੱਲ ਜਾਊਗਾ ਤੇ ਫਿਰ ਉਸ ਤੋਂ ਕੁਝ ਦਿਨਾਂ 'ਚ ਇਹ ਜਿਹੜਾ ਕੰਮ ਵੀ ਸ਼ੁਰੂ ਹੋ ਜਾਊਗਾ। ਧੰਨਵਾਦ ਜੀ।